ਜਿਵੇਂ ਸੁੱਕਾ ਮੇਵਾ ਆਪਾਂ ਕਹਿ ਦਈਏ ਬਹੁਤ ਘੱਟ ਪਾਈਦਾ, ਸਬਜ਼ੀ ਜ਼ਿਆਦਾ ਖਿਲਾਉਂਦੇ ਆ।
ਹਾਂ,
ਦੇਖੋ ਦੁੱਧ ਜ਼ਰੂਰ ਪਿਆਈਦਾ ਇਹਨੂੰ 2 ਕਿਲੋ, ਹਾਂ 2 ਲੀਟਰ ਦੁੱਧ ਜੀ।
ਹਜੇ ਵੀ। ਠੀਕ ਆ। ਦੇਖ ਲਓ ਬਾਈ, ਬਾਈ ਇੱਧਰ ਦਿੰਦਾ ਨਹੀਂ ਖੜਾ। ਤੇਰਾ ਕਿੰਨਾ ਕੱਦ ਆ ਕਰਮਜੀਤ?
ਮੇਰਾ ਤਾਂ ਹੋਊਗਾ 5'9 ਹੋਊ, 5'8 ਹੋਊਗਾ।
ਉਹ ਵੀ ਆਹ ਪੱਠਾ ਨੇ ਬਾਈ, ਰਿਜ਼ਲਟ ਦੇਖ ਲਓ ਇਹ ਬੱਕਰੇ ਦਾ।
ਹਾਂ,
ਇਹ ਪੱਠ ਕਿੰਨੇ ਟਾਈਮ ਦੀ ਆ? ਆਹ ਕੀ ਪਾਇਆ ਹੋਇਆ ਹੁਣ?
ਇਹ ਆਪਣਾ ਜੀ ਜਿਹਨੂੰ ਵਾਟਰ ਸਪੀਨਿਸ਼ ਕਹਿੰਦੇ ਆਪਾਂ, ਕਈ ਤਾਂ ਕਹਿ ਦਿੰਦੇ ਆ ਗਰਮੀ ਵਾਲਾ ਬਰਸੀਨ ਹਨਾ, ਪਰ ਇਹਦਾ ਅਸਲ ਨਾਮ ਹੈਗਾ ਵਾਟਰ ਸਪੀਨਿਸ਼ ਤੇ ਸਾਗ ਵਾਲੀ ਵੇਲ ਜੀ ਕਹਿ ਦਿੰਦੇ ਆ ਕਈ ਤਾਂ।
ਹਾਂ, ਗਰਮੀ ਵਾਲਾ ਬਰਸੀਨ। ਮੋਕ ਮੂਕ ਤਾਂ ਹੀ ਲੱਗੀ ਬਾਈ ਇਹਦੇ ਨਾਲ।
ਮੈਂ ਕਹਿੰਦਾ ਯਾਰ ਇਹਦਾ ਨਜ਼ਾਰਾ ਵਾ, ਬੱਕਰੇ ਖਾਂਦੇ ਬਹੁਤ ਆ ਇਹਨੂੰ ਤਾਂ।
ਬਾਈ ਤੁਹਾਨੂੰ 50 inch ਦਾ ਬੱਕਰਾ ਦਿਖਾਉਂਦੇ ਅੱਜ। ਛਪਾਰ ਦੇ ਮੇਲੇ ਤੇ ਪਹੁੰਚੇ ਸੀ ਤੇ 50 inch ਦਾ ਬੱਕਰਾ ਦਿਖਾਉਂਦੇ ਆ ਬਾਈ ਲਵੇ ਕਰਮਜੀਤ ਚਾਕਰ ਪਿੰਡ ਵਾਲਾ। ਕੀ ਹਾਲ ਆ ਬਾਈ ਕਰਮਜੀਤ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਹੋਰ ਦੱਸ।
ਚੜ੍ਹਦੀ ਕਲਾ ਜੀ।
ਠੀਕ ਆ। ਦੇਖੋ ਬਾਈ, ਘੋੜੇ ਵਾਂਗੂ ਦੋ ਰੱਸੇ ਪਾਏ ਹੋਏ ਨੇ। ਇਹਦਾ ਕੀ ਕਾਰਨ ਆ ਦੋ ਰੱਸੇ ਪਾਲੇ?
ਉਹ ਖਿੱਚਾ ਤੂਈ ਜੀ ਬਾਹਲੀ ਕਰਦਾ ਸੀਗਾ।
ਖਿੱਚਾ ਤੂੰ ਵਾਲੀ ਕਰਦਾ ਸੀ ਹੈਂ। ਲੈ ਵੀ 50 ਇੰਚਾਂ ਦਾ ਇਹਨੂੰ ਕਰੀ ਬਾਈ ਕਰਮਜੀਤ ਇੱਧਰ ਨੂੰ।
ਹਾਂਜੀ ਹਾਂਜੀ, ਆ ਜਾਓ
ਲਓ ਵੀ ਇੱਕ ਸਾਈਡ ਆਹ ਕਰੀ ਖਾਲੀ, ਇੱਕ ਸਾਈਡ ਇਹਦੀ। ਬੱਕਰਾ ਦਿਖਾ ਦੇ ਪੂਰਾ।
ਕਰ ਲਓ ਕਰ ਲਓ।
ਲਓ ਵੀ ਬੱਕਰਾ ਦੇਖ ਲਓ ਬਾਈ, 50 inch ਦਾ ਪੂਰਾ ਹੈ ਬਾਈ। ਬਾਈ ਕੀ ਖਾਦ ਖਰਾਕ ਪਾਈ ਐ ਇਹਨੂੰ ਸ਼ੁਰੂ ਤੋਂ ਲੈ ਕੇ?
ਖਾਦ ਖੁਰਾਕ ਤਾਂ ਨਾਰਮਲ ਹੀ ਰੱਖੀ ਹੈ, ਨਾਰਮਲੀ।
ਨਾਰਮਲ ਹੀ ਰੱਖੀ ਆ?
ਹਾਂਜੀ ਹਾਂ, ਨਾਰਮਲ ਹੀ ਆ, ਕੋਈ ਬਹੁਤ ਜ਼ਿਆਦਾ ਨਹੀਂ।
ਨਾਰਮਲ ਹੀ।
ਜ਼ਿਆਦਾ ਤਾਂ ਸਬਜ਼ੀਆਂ ਹੀ ਆਪਾਂ ਇਹਨੂੰ ਖਿਲਾਉਂਦੇ ਆ ਜ਼ਿਆਦਾ।
ਅੱਛਾ, ਸਬਜ਼ੀਆਂ।
ਹਾਂਜੀ, ਜਿਵੇਂ ਸੁੱਕਾ ਮੇਵਾ ਆਪਾਂ ਕਹਿ ਦਈਏ ਬਹੁਤ ਘੱਟ ਪਾਈਦਾ, ਸਬਜ਼ੀ ਜ਼ਿਆਦਾ ਖਿਲਾਉਂਦੇ ਆ।
ਹਾਂ, ਸਬਜ਼ੀ ਕਿਹੜੀ ਖਿਲਾਉਂਦੇ ਬਾਈ ਇਹਨੂੰ?
ਰੁੱਤ ਮੁਤਾਬਕ ਜਿਹੜੀਆਂ ਹੁੰਦੀਆਂ ਆਪਣੇ।
ਅੱਛਾ, ਹਰੀਆਂ ਸਬਜ਼ੀਆਂ।
ਹਾਂਜੀ ਹਾਂਜੀ, ਹਾਂ, ਹਰੀਆਂ ਸਬਜ਼ੀਆਂ ਆਪਾਂ ਜ਼ਰੂਰ ਪਾਈ ਦੀ।
ਠੀਕ ਆ। ਤੇ ਬਾਈ ਇਹ ਬੱਕਰਾ ਕਿੰਨਾ ਤੋਂ ਲਿਆਂਦਾ ਸੀਗਾ?
ਇਹ ਆਪਾਂ ਰਣੀਆਂ ਤੋਂ ਲਿਆਂਦਾ ਸੀਗਾ ਜੀ। ਹਾਂਜੀ ਹਾਂ, ਸਣੀ ਬਾਈ ਦੇ ਕੋਲੋਂ ਲੈ ਕੇ ਆਂਦਾ ਜੀ।
ਅੱਛਾ, ਰਣੀਆਂ ਫਾਰਮ ਤੋਂ, ਸਣੀ ਤੋਂ ਬਾਈ ਤੋਂ। ਠੀਕ ਹੈ। ਤੇ ਆਹ ਡੈਂਪਲਾ ਦਾ ਮੂੰਹ ਦਿਖਾਈ ਬਾਈ ਦਾ। ਇਹਦਾ ਬਾਈ ਦਾ ਨਹੀਂ, ਬੱਕਰੇ ਦਾ। ਬੱਕਰੇ ਦਾ ਮੂੰਹ ਦੇਖ, ਮਗਰ ਨੂੰ ਹੋ ਕੇ ਥੋੜਾ ਜਿਹਾ ਦੇਖ ਵੀ। ਆ ਝਾਲਰ ਵੀ ਵਾਹ ਵੱਡੀ ਆ ਬਾਈ। ਕਿੰਨਾ ਕੁ ਰਿਜ਼ਲਟ ਆ ਗਿਆ ਤੋਂ?
ਰਿਜ਼ਲਟ ਆਦੇ ਲੈ ਕੇ ਆਏ 8-9 ਤਾਂ ਜਾਨਵਰ ਨਾਲ, ਬਾਕੀ ਫਿਰ ਇੰਨੇ ਸੂਤ ਨਹੀਂ ਆਉਂਦੇ, ਇੱਕ ਤਾਂ ਮੌਸਮ ਨਹੀਂ ਠੀਕ ਨਹੀਂ, ਤੇ ਹੈਗੇ ਜਾਨਵਰ 30-40 ਆਪਣੇ ਕੋਲ।
ਅੱਛਾ। ਦੁੱਧ ਤੇ ਆ ਗਈਆਂ ਬੱਕਰੀਆਂ ਦੀਆਂ?
ਹਾਂਜੀ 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 ਹਾਂਜੀ, ਪੱਠਾਂ ਦਿੰਦੀਆਂ ਦੁੱਧ ਦਾ ਜੀ, ਜ਼ਿਆਦਾ ਤਾਂ ਅਸੀਂ ਬੱਚਿਆਂ ਨੂੰ ਹੀ ਚੰਗਾ ਦੇਈਦਾ ਜੀ।
ਕਿੰਨਾ ਕੁ ਦੁੱਧ ਦਿੰਦੀਆਂ ਨੇ? ਅੱਛਾ, ਹਾਂ,
ਐਵੇਂ ਕਦੇ ਕਹਿ ਦਈਏ ਚੋਇਆ ਨਹੀਂਗਾ, 3 ਲੀਟਰ ਦੁੱਧ ਦਾ ਹੁੰਦਾ ਇਹ ਨਾਰਮਲ। ਹਾਂ, 3 ਲੀਟਰ ਦੁੱਧ ਹੁੰਦਾ, ਐਵੇਂ ਬਾਹਲਾ ਆਪਾਂ ਕਹਿੰਦੇ ਨਹੀਂ ਵੀ ਕੋਈ 4 ਜਾਂ 5 ਲੀਟਰ ਨਾ, 3 ਵਾਲੀ ਵੀ ਗੱਲ ਹੀ ਹੈ ਐਵੇਂ ਕਹਿ ਦਈਏ।
ਨਾਰਮਲ 3 ਲੀਟਰ ਦੁੱਧ ਆ। ਹੂੰ, ਠੀਕ ਹੈ ਬਾਈ। ਆਪਣੇ ਮੈਨੂੰ ਲੱਗਦਾ ਪੂਰੇ ਪੰਜਾਬ ਕੀ ਇੰਡੀਆ 'ਚ ਨਹੀਂ ਹੋਣਾ ਐਡਾ ਬੱਕਰਾ ਨਾ।
ਬਾਈ ਅਸੀਂ ਤਾਂ ਹੁਣ ਵੀਡੀਓ ਹੀ ਦੇਖਦੇ ਆ ਫੋਨਾਂ ਤੇ ਹਨਾ, ਫੋਨਾਂ ਤੋਂ ਹੀ ਪਤਾ ਲੱਗਦਾ ਹੈਗਾ ਵੀ ਕੀ ਗੱਲਬਾਤ ਆ ਹਨਾ।
ਹੂੰ ਹੂੰ,
ਬਸ ਹਰੇਕ ਕੋਲੇ ਆਪਦੀ ਚੀਜ਼ ਵਧੀਆ ਹੀ ਆ ਹਨਾ, ਆਏ ਨਹੀਂ ਆਪਾਂ ਕਿਤੇ ਨਾਂ ਲੈ ਕੇ ਨਹੀਂ ਕਿਹਾ ਕਿਸੇ ਦਾ।
ਆਪਦੀ ਵਧੀਆ ਨਾ। ਠੀਕ ਹੈ।
ਹਾਂਜੀ,
ਤੇ ਹੁਣ ਕਿੰਨੀ ਕੁ ਖੁਰਾਕ ਖਾਂਦਾ ਬਈ ਇਹ
ਖੁਰਾਕ ਤਾਂ ਜੀ ਦੇਖੋ ਦੁੱਧ ਜ਼ਰੂਰ ਪਿਆਈਦਾ ਇਹਨੂੰ 2 ਕਿਲੋ, ਹਾਂ 2 ਲੀਟਰ ਦੁੱਧ ਜੀ ਰੈਗੂਲਰ ਪਿਆਈਦਾ ਇਹਨੂੰ ਜੀ ਸੁਬਾਹ ਸ਼ਾਮ ਆਪਾਂ।
ਹਜੇ ਵੀ? ਲਓ ਬਈ, ਜੇ ਇਹੋ ਜਿਹੇ ਬੱਕਰੇ ਤਿਆਰ ਕਰਨੇ ਆ ਤਾਂ ਦੁੱਧ ਜਿੰਨਾ ਟਾਈਮ ਬੱਕਰਾ ਕਹਿੰਦੇ ਉਨਾ ਟਾਈਮ ਪੀਂਦਾਗਾ।
ਮੈਂ ਕਹਿੰਦਾ ਦੁੱਧ ਪਿਲਾਈ ਜਾਵੇ ਬੰਦਾ, ਬਾਹਲਾ ਤੁਹਾਨੂੰ ਭੱਜਣ ਨੱਠਣ ਦੀ ਲੋੜ ਨਹੀਂ।
ਬੱਕਰੀ ਦਾ ਦੁੱਧ ਹੀ ਪਿਆਉਂਦੇ ਹੋ?
ਬੱਕਰੀ ਦਾ ਹੀ ਜਾਂ ਗਾਂ ਦਾ ਪਿਆ ਦੋ, ਬੱਕਰੀ ਦਾ ਹੈਗਾ ਬੱਕਰੀ ਦਾ, ਕਿਉਂਕਿ ਬੱਚੇ ਬੁੱਚੇ ਜਦੋਂ ਵਿਕ ਜਾਂਦੇ ਆ ਬੱਕਰੀਆਂ ਫ੍ਰੀ ਹੋ ਜਾਂਦੀਆਂ ਹਨਾ, ਤੇ ਦੁੱਧ ਆਪਾਂ ਬੱਕਰੀ ਦਾ ਹੀ ਪਿਲਾਉਂਦੇ ਰਹਿੰਦੇ ਹਾਂ ਇਹਨੂੰ।
ਅੱਛਾ, ਠੀਕ ਹੈ। ਹੂੰ ਹੂੰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬੱਕਰਾ ਦੇਖੋ ਬਈ, ਬੱਕਰੇ ਦਾ ਢਾਂਚਾ ਦੇਖ ਲਓ ਵੀ ਜਿਵੇਂ ਕੱਦ ਜਿਹਾ ਹੁੰਦਾ ਕਈਆਂ ਦਾ ਬੱਕਰਿਆਂ ਦਾ, ਇੱਥੋਂ ਨੀਵੇਂ ਜਿਹੇ ਹੋ ਜਾਂਦੇ ਹਨਾ, ਇਹ ਨਹੀਂ ਹੋਇਆ ਨਾ ਬਈ।
ਹਾਂ ਹਾਂਜੀ ਹਾਂਜੀ ਹਾਂਜੀ। ਉਹ ਫਿਰ ਇਦਾਂ ਨਾ, ਇਹਦੇ ਕਹਿੰਦੇ ਹੁੰਦੇ ਆ ਵੀ ਖੁਰਾਕ ਆਪਾਂ ਧਿਆਨ ਪੂਰੀ ਮੇਨਟੇਨ ਰੱਖਦੇ ਆ ਨਾ,
ਹੂੰ, ਤੇ ਹੁਣ ਵੀ ਸਬਜ਼ੀ ਵਗੈਰਾ ਪਾਉਂਦੇ ਇਹਨੂੰ ਫਿਰ?
ਸਬਜ਼ੀ ਤਾਂ ਇਹਦੇ ਰੈਗੂਲਰ ਹੀ ਚੱਲਦੀ ਹੈ ਜੀ।
ਛੋਟੇ ਹੁੰਦੇ ਤੇ ਪਾਈਆਂ ਨੇ?
ਜੋ ਜਦੋਂ ਤੋਂ ਇਹ ਸ਼ੁਰੂ ਹੋਇਆ, ਸਟਾਰਟਿੰਗ ਇਹਦੀ, ਅਸੀਂ ਇਹਨੂੰ ਪਾਲਣ ਲੱਗੇ ਆ।
ਹਾਂ,
ਜਾਣੀ ਕਿ ਛੋਟਾ ਹੀ ਸੀਗਾ ਯਾਰ, ਮੈਂ ਕਹਿੰਦਾ ਮਸਾਂ ਹੀ ਮਹੀਨੇ ਕੁ ਦਾ ਹੋਊਗਾ, ਸਣੀ ਤੋਂ ਲਿਆ ਸੀਗਾ।
ਕਿੱਡਾ ਕੁ ਲਿਆਂਦਾ ਸੀਗਾ? ਅੱਛਾ, ਮਹੀਨੇ ਕੁ ਦਾ ਸੀ ਹੈਂ।
ਹਾਂ, ਮਹੀਨੇ ਕੁ ਦਾ।
ਘਰੀ ਤਿਆਰ ਕੀਤਾ ਫਿਰ ਤਾਂ।
ਤੇ ਹਾਂ, ਇਹ ਆਪਾਂ ਆਪਦਾ ਦੁੱਧ ਇਹਨੂੰ ਪਿਲਾਇਆ ਤੇ ਨਾਲ ਹੀ ਫਿਰ ਇਹਨੂੰ ਆਪਾਂ ਸਮੇਂ ਦੇ ਮੁਤਾਬਕ ਜਿਹੜੀ ਚੀਜ਼ ਆਪਣੇ ਕੋਲ ਇਹਨੂੰ ਪਾਉਂਦੇ ਰਹੇ ਕੱਟ ਕੇ।
ਹੂੰ ਹੂੰ ਮੈਡੀਕਲ ਕੀ ਯੂਜ਼ ਕੀਤਾ ਬਈ?
ਕੋਈ ਟੀਕਾ ਨਹੀਂ ਲਾਇਆ ਵੀਰੇ ਹਲੇ ਤੱਕ।
ਅੱਛਾ, ਕੱਦ ਕੁੱਦ ਵਧਾਉਣ ਖਾਤਰ ਕੁਛ?
ਕੋਈ ਇਹਨੂੰ ਕਿਤੇ ਆਪਾਂ ਕੋਈ ਵੈਕਸੀਨ ਜ਼ਰੂਰ ਹੁੰਦੀ ਆ, ਕੱਦ ਵਧਾਉਣ ਵਾਲਾ ਤਾਂ ਕੁਛ ਵੀ ਨਹੀਂ ਲਾਇਆ ਜੀ।
ਕੱਦ ਦਾ ਨੈਚੁਰਲ ਆ?
ਨਾ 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 ਨਾ, ਨੈਚੁਰਲ ਕੱਦ ਹੈ, ਕੁਛ ਵੀ ਨਹੀਂ ਲਾਇਆ ਜੀ ਆਪਾਂ ਇਹਦੇ ਕੱਦ ਵਧਾਉਣ ਵਾਲਾ। ਤੇ ਕੋਈ ਇਹਨੂੰ ਆਏ ਨਹੀਂ ਵੀ ਭੁੱਖ ਤੋਂ ਆਪਾਂ ਦਵਾਈ ਦੇਈਏ, ਕੋਈ ਉਹ ਵੀ ਦਵਾਈ ਨਹੀਂ ਦਿੱਤੀ ਕਿਤੇ, ਹਨ ਬਰੂਟਾਨ ਵਗੈਰਾ ਕੁਛ ਨਹੀਂ ਦਿੱਤਾ ਯਾਰ ਜਮਾਂ ਹੀ।
ਅੱਛਾ। ਹੂੰ ਐ ਕੁਛ ਨਹੀਂ ਦਿੱਤਾ।
ਜਦੋਂ ਖਾਈ ਜਾਂਦਾ ਜਾਨਵਰ ਫਿਰ ਦੇਣ ਦੀ ਕੀ ਲੋੜ ਆ, ਹਨਾ?
ਠੀਕ ਹੈ। ਨਾ ਵਿੱਚ ਮਹਾ ਕੱਦ ਵਧਾਉਣ ਖਾਤਰ ਕਈ ਕੋਈ ਮੈਡੀਕਲ ਯੂਜ਼ ਕਰ ਲੈਂਦੇ।
ਨਹੀਂ ਨਹੀਂ ਨਹੀਂ, ਕੱਦ ਨਹੀਂ ਵੀਰੇ ਐਵੇਂ ਕੱਦ ਤਾਂ ਦੇਖੋ ਹੁਣ ਕੁਦਰਤ ਨੇ, ਮਹਾਰਾਜ ਨੇ ਗੋਡ ਗਿਫਟ ਹੀ ਦੇਤਾ ਤੇ ਕਹਿ ਦੇਣ।
ਹੋਰ ਕੋਈ ਆਇਆ ਬੱਕਰਾ ਐ ਜਿਹੜਾ ਐਡਾ ਕੱਦ ਕਰ ਜੇ ਤੁਹਾਡੇ ਕੋਲੇ?
ਇਹਦੇ ਸਾਡੇ ਕੋਲੇ ਬੱਚੇ ਇੱਕ ਤਾਂ ਅਸੀਂ ਨਾਲ ਲੈ ਕੇ ਆਏ ਆ, ਉਹ 43 ਕੁ ਇੰਚ ਆ।
ਹਾਂ ਹਾਂ।
ਇੱਕ 45 ਇੰਚ ਦਾ ਸੀਗਾ, ਅਸੀਂ ਉਹ ਵੇਚਤਾ।
ਅੱਛਾ,
ਇੱਕ 44 ਇੰਚ ਦਾ ਘਰੇ ਖੜਾ ਹੈਗਾ ਸਾਡੇ ਕੋਲ।
ਠੀਕ ਹੈ। ਕਿੰਨੇ ਕਿੰਨੇ ਦੰਦ ਨੇ ਉਹ?
ਤੇ ਉਹ ਜਿਹੜਾ 45 ਇੰਚ ਸੀ ਉਹ ਚਾਰ ਦੰਦ ਸੀ।
ਹੂੰ।
ਇੱਥੇ ਇੱਕ ਹੁਣ ਹਜੇ ਹੋਇਆਗਾ, ਚਾਰ ਦੰਦ ਹਜੇ ਹੋਇਆ ਹੀ ਆ ਬੱਚਾ, ਉਹ 43 ਕੁ ਇੰਚ ਆ ਨਾਲ ਆਇਆ।
ਅੱਛਾ।
ਤੇ ਇੱਕ ਘਰੇ ਖੜਾ ਹੈਗਾ, ਉਹ 44 ਕੁ ਇੰਚ ਆ। ਚਾਰ ਪੰਜ ਬੱਚੇ ਅਸੀਂ ਯਾਨੀ ਕਿ ਹੈਗੇ ਸਾਡੇ ਕੋਲ ਇਹਦੇ ਵਰਗੇ ਤਿਆਰ ਕਰੇ ਵੇ।
44 ਇੰਚ। ਅੱਛਾ, ਸੇਲ ਕਿੰਨੇ ਕਰਤੇ ਦੇ ਬੱਚੇ?
ਸੇਲ ਵੀਰੇ ਛੋਟੇ ਤਾਂ ਨਾਲ ਦੀ ਨਾਲ ਹੀ ਹੋਈ ਜਾਂਦੇ ਆ।
ਅੱਛਾ,
ਹਾਂ, ਮਹੀਨੇ 20 ਦਿਨਾਂ ਦਾ, 25 ਦਿਨਾਂ ਦਾ, ਕੋਈ 2 ਮਹੀਨਿਆਂ ਤੱਕ ਦਾ ਬਸ ਲੈ ਜਾਂਦੇ ਆ ਜੋ ਬੱਚੇ। ਹਾਂਜੀ ਹਾਂਜੀ।
ਲੈ ਜਾਂਦੇ ਹੈ।
ਉਹ ਅੱਗੇ ਬੱਕਰੀਆਂ ਜੀ ਹੋਣਗੀਆਂ 30 35 ਬੱਕਰੀਆਂ ਜੀ।
ਹਾਂ, ਬੱਕਰੀਆਂ ਕਿੰਨੀਆਂ ਕਿੰਨੇ ਘਰੇ?
ਹਾਂ, 30 35 ਕੀ ਆ, ਬਾਹਲੀਆਂ ਨਹੀਂ ਐਵੇਂ ਕਹਿ ਦਈਏ, ਫਿਰ ਉਹਨਾਂ ਦੇ ਨਾਲ ਸਾਂਭਣਾ ਵੀ ਔਖਾ।
30-35 ਬੱਕਰੀਆਂ ਨੇ ਹੈਂ। ਠੀਕ ਹੈ। ਹੁਣ ਫਿਰ ਵੱਧ ਰਿਜ਼ਲਟ ਇਹ ਤੋਂ ਲੈਂਦੇ ਹੋ, ਇਹ ਤੋਂ ਕ੍ਰਾਸ ਕਰਾਉਂਦੇ ਹੋ?
ਇਦਾਂ ਹੀ ਡਿਮਾਂਡ ਦੇ ਸਿਰ ਤੇ ਡਿਮਾਂਡ ਜਦੋਂ ਇਹਦੀ ਜ਼ਿਆਦਾ ਆ, ਬੱਕਰੇ ਸਾਡੇ ਕੋਲੇ ਹੋਰ ਵੀ ਆ, ਉਹਨਾਂ ਤੇ ਕੰਟਰੋਲ ਕਰਕੇ ਰੱਖੀਦਾ, ਝੋਲਾ ਝਾਲਾ ਪਾ ਕੇ ਰੱਖੀਦਾ ਹਨਾ।
ਅੱਛਾ। ਹਾਂ,
ਫਿਰ ਇਹ ਤੋਂ ਹੀ ਆਪਾਂ ਜਦੋਂ ਬੱਕਰੀ ਹੀਟ ਚ ਆਉਂਦੀ ਉਹ ਨਾਲ ਜਾਂਦੇ।
ਐ ਤੇ ਇਹ ਤੋਂ ਕਰਾਈਆਂ ਨੇ ਕ੍ਰਾਸ ਕੇ ਘੱਟ ਕਰਾਈਆਂ ਨੇ?
ਨਹੀਂ, ਹੈਗੀਆਂ ਜੀ ਬੱਕਰੀਆਂ ਆਪਣੇ ਕੋਲੇ 8-9 ਬੱਕਰੀਆਂ ਇਹ ਤੋਂ ਕ੍ਰਾਸ ਕਰਾਈਆਂ ਜੀ। ਜ਼ਿਆਦਾ ਇਹ ਤੋਂ ਹੀ ਨਹੀਂ, ਜ਼ਿਆਦਾ ਇਹ ਤੋਂ ਹੀ ਕਰਾਉਂਦੇ ਆ ਜੀ, ਕਿਉਂਕਿ ਸੂਈਆਂ ਹੋਈਆਂ ਕੁਛ ਤਾਂ।
ਐ ਘੱਟ ਕਰਾਈਆਂ ਨੇ? ਐ ਤੇ ਕਰਾਉਂਦੇ ਹੋ। ਹੂੰ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਊਂ ਬੱਕਰਾ ਸਿਹਤ ਪੱਖੋਂ ਹੁਣ ਠੀਕ ਆ? ਪਹਿਲਾਂ ਕਿਹੜਾ ਲਿੱਸਾ ਜਿਹਾ ਹੋ ਗਿਆ ਸੀ ਨਾ।
ਉਹ ਲਿੱਸਾ ਤਾਂ ਬਾਈ ਜਦੋਂ ਬੱਕਰੀ ਬੁੱਕਰੀ ਐ ਬਾਹਲੀਆਂ, ਇੱਕ ਨਾ ਇਹ ਜਦੋਂ ਘਰੇ ਖੜ ਜਾਂਦੇ ਆ ਝੁਰਦੇ ਵੀ ਬਾਹਲੇ ਆ ਭੈਣ, ਦੇਖ ਦੇਖ ਕੇ ਹਨਾ ਜਾਨਵਰਾਂ ਨੂੰ।
ਹੂੰ। ਫਿਰ ਬਈ ਇਹ ਹੋਰ ਬੱਕਰੀ ਤੇ ਤਾਂ ਨਹੀਂ ਛੱਡਦੇ ਜੇ ਕੋਈ ਲਵਾਉਣ ਆ ਜੇ ਬੱਕਰੀ?
ਨਹੀਂ ਬਾਈ ਜੀ, ਲਵਾਈ ਦੀ ਬੱਕਰੀਆਂ ਤਾਂ ਆਉਂਦੇ ਹੀ ਆਪਣੇ ਕੋਲੇ ਲਵਾਉਣ, ਦੂਰੋਂ ਦੂਰੋਂ ਆਉਂਦੇ ਆ।
ਅੱਛਾ, ਕੀ ਫੀਸ ਕੀ ਆ ਬਈ ਉਹਦੀ?
ਫੀਸ 3500 ਰੁਪਈਆ ਜੀ।
3500 ਰੁਪਿਆ ਫੀਸ ਆ ਬਈ ਆ ਬੱਕਰੇ ਦੀ, ਜੇ ਕਿਸੇ ਨੇ ਬੱਕਰੀ ਲਵਾਉਣੀ ਆ। ਨੰਬਰ ਬੋਲੀ ਬਾਈ ਕਰਮਜੀਤ।
ਨੰਬਰ 86996 96052 ਜੀ।
ਹੂੰ। ਠੀਕ ਆ, ਆਹ ਦੇਖ ਲਓ ਬਾਈ, ਬਾਈ ਇੱਧਰ ਦਿੰਦਾ ਨਹੀਂ ਖੜਾ। ਤੇਰਾ ਕਿੰਨਾ ਕੱਦ ਆ ਕਰਮਜੀਤ?
ਮੇਰਾ ਤਾਂ ਹੋਊਗਾ ਸੀ 5 9 ਹੋਊ, 5 8 ਹੋਊਗਾ।
ਹਾਂ।
ਹਾਂ, ਇਹ ਬਜ਼ੁਰਗ ਨੇ ਸਾਡੇ, ਦੇਖੋ ਮੈਂ ਮਸਾਂ ਹੀ ਦਿੰਦੇ ਆ।
ਅੱਛਾ,
ਇੱਕ ਹੋਰ ਨੇ ਬਾਪੂ ਇਹਦੇ ਸਾਡੇ ਨਾਲ, ਜਿਹੜਾ ਸਾਡਾ ਪਾਲੀ ਬੰਦਾ ਪਾਲਦਾ ਜਿਹੜਾ, ਉਹਨੂੰ ਵੀ ਮਰ ਗਿਆ।
ਠੀਕ ਆ, ਦੇਖ ਲਓ ਬਾਈ ਕੱਦ ਦੇਖੋ। ਆ ਨੰਬਰ ਦੱਸ ਦੇ ਬਾਈ ਨੂੰ।
86996 96052।
ਕਾਰਡ ਹੀ ਲੈ ਲਓ।
ਬਾ ਕਾਰਡ ਹੈਗਾ, ਕਾਰਡ ਲੈ ਜਾ।
ਲਿਆਈ ਸਾਡੇ
ਤੇ ਆਹ ਕਾਰਡ ਦੇ ਦੇ ਬਾਪੂ ਨੂੰ। ਤੇ ਬਾਈ ਬੱਕਰਾ ਦੇਖ ਲਓ, ਤੁਹਾਨੂੰ ਇਹਦਾ ਰਿਜ਼ਲਟ ਦਿਖਾ ਦਿੰਦੇ ਆ, ਉੱਧਰ ਖੜਾ। ਕਰਮਜੀਤ ਦਿਖਾਈਏ ਰਿਜ਼ਲਟ ਬਾਈ?
ਹਾਂਜੀ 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 ਹਾਂ, ਦਿਖਾ ਦਿਓ, ਦਿਖਾ ਦਿਓ ਜੀ, ਦਿਖਾ ਦਿਓ, ਦਿਖਾ ਦਿਓ।
ਹਾਂ, ਆ ਜਾਓ ਬਾਈ, ਰਿਜ਼ਲਟ ਦਿਖਾਉਂਦੇ ਇਹਦਾ। ਆਇਆ ਹੀ ਚਲਾ ਲਿਆ, ਕੋਈ ਨਹੀਂ। ਆਹ ਦੇਖੋ ਬਾਈ, ਤੇਰੇ ਫਾਰਮ ਦਾ ਕੀ ਨਾਂ ਹੈਗਾ?
ਸੰਧੂ ਫਾਰਮ ਹਾਊਸ। ਅੱਜ ਅਸੀਂ ਫਲੈਕਸੀ ਚੱਕਣੀ ਭੁੱਲ ਗਏ ਤੇਜ਼ੀ 'ਚ, ਲਾਈ ਨਹੀਂ ਉਹਦੇ ਕਰਕੇ।
ਲਾਈ ਨਹੀਂ। ਅੱਛਾ, ਲਓ ਬਈ ਬੱਕਰਾ ਦੇਖੋ ਬਾਈ ਦਾ, ਕਰਮਜੀਤ ਦਾ। ਲੈ ਜੂ ਕੱਲੇ ਬੰਦੇ ਨੂੰ ਖਿੱਚ ਕੇ।
ਉਹ ਬਹੁਤ ਕੁਛ ਕਰਦਾ, ਮਾੜਾ ਜਿਹਾ ਠੰਡਾ ਹੀ ਅੱਜ ਚੰਗਾ ਗਾ, ਗੱਲ ਚੰਗੀ ਗੱਲ ਆ। ਆ ਦਿਖਾ ਦੀ ਬਾਬਾ ਬੱਚਾ ਇਹਦਾ।
ਅੱਛਾ, ਲੈ ਵੀ ਬੰਨ ਦੇ ਇਹਨੂੰ।
ਆ ਬਜ਼ੁਰਗ ਸਾਡੇ।
ਲਓ ਵੀ ਆਹ ਰਿਜ਼ਲਟ ਇਹਦਾ ਹੈ।
ਇਹ
ਆਂਦੀ ਆ ਕੰਨੀਆਂ ਹੀ ਲਾਈਆਂ ਨੇ ਹਜੇ।
ਦੋ ਦੰਦ ਆ,
ਇਹਦੇ ਨਾਲ ਦੇ ਤਿੰਨ ਆਪਣੇ ਕੋਲੇ ਬੱਕਰੇ।
ਆਹ ਦੋ ਦੰਦ ਆ ਬਈ ਬੱਚਾ।
ਹੋ ਬਾਬੇ ਕੋਲੇ ਚਲੇ ਜਾ।
ਬਸ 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 ਬਸ, ਠੀਕ ਆ ਠੀਕ ਆ ਠੀਕ ਆ। ਲਓ ਵੀ ਇਹ ਕਿੰਨੀ ਕਰ ਜੂ ਹਾਈਟ ਕਰਮਜੀਤ?
ਹਾਈਟ ਯਾਰ ਅਸੀਂ ਕਹਿੰਦੇ ਇਦੂ ਵੱਡਾ ਹੋ ਜੇ, ਹੋਰ ਸਮਾਂ ਦੀ ਵਧੀਆ ਸਾਡਾ ਨਾਂ ਸਾਡੇ ਬੰਦਿਆਂ ਦਾ ਚੱਲਣ ਲੱਗ ਜੂ, ਜਿਨ੍ਹਾਂ ਨੂੰ ਦਿੱਤਾ ਬੱਚਾ ਦਿੱਤਾ ਹੋਇਆ ਇਹ ਬਾਈ ਦੱਦਾ ਹੂਰ ਦਾ ਇਹ ਮੁੰਡਾ।
ਅੱਛਾ, ਇਹ ਦਿੱਤਾ ਹੋਇਆਗਾ।
ਹਾਂ, ਇਹ ਇਹਨਾਂ ਨੂੰ ਦਿੱਤਾਗਾ।
ਅੱਛਾ, ਤੁਹਾਡੇ ਲਵੇ ਬਾਈ, ਠੀਕ ਆ।
ਤੇ ਅਸੀਂ ਤਾਂ ਕਹਿੰਦੇ ਆ ਵੀ ਇਦੂ ਵੀ ਵੱਡਾ ਕਰੇ।
ਆਹ ਕੀ ਪਾਇਆ ਹੋਇਆ ਹੁਣ?
ਇਹ ਆਪਣਾ ਜੀ ਜਿਹਨੂੰ ਵਾਟਰ ਸਪੀਨਿਸ਼ ਕਹਿੰਦੇ ਆਪਾਂ, ਕਈ ਤਾਂ ਕਹਿ ਦਿੰਦੇ ਆ ਗਰਮੀ ਵਾਲਾ ਬਰਸੀਨ ਹਨਾ, ਪਰ ਇਹਦਾ ਅਸਲ ਨਾਮ ਹੈਗਾ ਵਾਟਰ ਸਪੀਨਿਸ਼ ਤੇ ਸਾਗ ਵਾਲੀ ਵੇਲ ਜੀ ਕਹਿ ਦਿੰਦੇ ਆ ਕਈ ਤਾਂ।
ਹਾਂ, ਗਰਮੀ ਵਾਲਾ ਬਰਸੀਨ। ਮੋਕ ਮੂਕ ਤਾਂ ਹੀ ਲੱਗੀ ਬਈ ਇਹਦੇ ਨਾਲ?
ਮੈਂ ਕਹਿੰਦਾ ਯਾਰ ਇਹਦਾ ਨਜ਼ਾਰਾ ਵਾ, ਬੱਕਰੇ ਖਾਂਦੇ ਬਹੁਤ ਆ ਇਹਨੂੰ ਤਾਂ।
ਅੱਛਾ,
ਆਪਣਾ ਅੱਧਾ ਕਿੱਲਾ ਲਾਇਆ ਜੀ, ਖਾਂਦੇ ਬਹੁਤ ਆ ਜੀ ਇਹਨੂੰ।
ਠੀਕ ਆ। ਇਹ ਪਾਉਂਦੇ ਹੋਏ ਫਿਰ?
ਇਹ ਘਰੇ ਨਹੀਂ, ਉਹ ਤਾਂ ਗਰੇਜਿੰਗ ਤੇ ਜਾਂਦੇ ਨੇ, ਬਜ਼ੁਰਗ ਚਾਰਦੇ ਨੇ ਸਾਡੇ।
ਠੀਕ ਆ।
ਹਾਂ, ਬਾਕੀ ਸਾਰਾ ਧਿਆਨ ਇਹਨਾਂ ਦਾ ਦੀ ਦੇਖਭਾਲ ਇਹ ਕਰਦੇ ਨੇ।
ਆ ਪੱਠਾਂ ਇਹਦੀਆਂ ਨੇ
ਹਾਂਜੀ, ਆ ਪੱਠਾ ਇਹ ਕਈ ਬੱਚੇ ਵੀ ਲਿਆਂਦੇ ਨਾਲ।
ਜਾਂ ਬੱਚੇ ਵੀ ਹੈਗੇ?
ਹਾਂਜੀ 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 ਹਾਂਜੀ।
ਠੀਕ ਆ। ਤੇ ਇਹਦੀਆਂ ਪੱਠਾਂ ਦਿਖਾਈ ਕਰਮਜੀਤ, ਕਿਹੜੀਆਂ ਨੇ ਬਾਈ?
ਉਹਦੇ ਆ ਦਿਖਾਇਓ ਬਾਪੂ, ਦਿਖਾਇਓ ਓਏ।
ਲਓ ਵੀ ਆਹ ਪੱਠਾਂ ਨੇ ਬਾਈ, ਰਿਜ਼ਲਟ ਦੇਖ ਲਓ ਇਹ ਬੱਕਰੇ ਦਾ।
ਹਾਂ,
ਇਹ ਪੱਠ ਕਿੰਨੇ ਟਾਈਮ ਦੀ ਆ?
1.5 ਸਾਲ ਦੀ ਹੋਊ, 13 ਕੁ ਮਹੀਨਿਆਂ ਦੀ।
13 ਕੁ ਮਹੀਨਿਆਂ ਦੀ ਆ।
ਹਾਂ, ਤੇ ਸਾਰੀਆਂ ਪੱਠਾਂ ਇਹਦੀਆਂ ਹੀ ਲੈ ਕੇ ਆਂਦੀਆਂ ਨਾਲ ਅਸੀਂ।
ਠੀਕ ਆ। ਅੱਛਾ,
ਹਾਂ, ਬੱਚੇ ਤਾਂ ਦੋ ਛੋਟੇ ਆ। ਇੱਕ ਉਹ ਬਾਹ ਤੁਹਾਡੇ ਸਾਹਮਣੇ ਹੀ ਅਸੀਂ ਲੈ ਕੇ ਆਏ, ਤਾਈਓ ਵੀ ਦਿਖਾ ਦਈਏ ਹੈਨਾ।
ਰਿਜ਼ਲਟ ਵਧੀਆ ਆਉਂਦਾ ਹਨਾ? ਹਾਂ, ਛੋਟੇ ਬੱਚੇ ਨੀ ਲਿਆਏ?
ਛੋਟਾ ਇੱਕ ਹੈਗਾ ਜੀ ਉਹਦੇ ਬੱਕਰਾ। ਹਾਂ, ਬਹੁਤ ਬਹੁਤ ਵਧੀਆ ਬੱਕਰਾ ਜੀ, ਦੇਖੋ।
ਅੱਛਾ, ਉਧਰ ਆ। ਆ ਕਰਿਓ ਜੀ ਗਾਂ ਨੂੰ ਜਦੋਂ ਇਹ ਲੈ ਕੇ ਆਏ।
ਹਾਂ, ਐਡਾ ਇਦੋਂ ਵੀ ਛੋਟਾ ਸੀਗਾ ਜਦੋਂ ਲੈ ਕੇ ਆਂਦਾ ਸੀਗਾ। ਹਾਂ ਹਾਂ ਹਾਂ, ਰੱਸੀ ਖੋਲ ਕੇ ਚੱਕ ਦੇ, ਮੈਂ ਤਾਂ ਕਹਿੰਦਾ ਚੱਕ ਕੇ ਦਿਖਾ ਦੇ।
ਅੱਛਾ, ਚੱਕ ਕੇ ਦਿਖਾ ਦੇ ਮਾੜਾ ਜਿਹਾ।
ਹਾਂ, ਚੱਕ ਕੇ ਦਿਖਾ ਦੇ ਰੱਸੀ ਖੋਲ ਕੇ।
ਆ ਹੋਰ ਕੋਈ ਖੁਰਾਕ ਨਹੀਂ ਹੈਗੀ ਖੋਲਣੀ ਜਾਣਾ ਵੀ ਕੋਈ ਬਾਹਲੀ ਜ਼ਿਆਦੇ ਪਾਉਂਦੇ ਹੋਵੋ ਖੁਰਾਕ?
ਹਾਂ, ਕਿਵੇਂ ਜੀ? ਮੈਂ ਕਹਿੰਦਾ ਜੀ ਇਹ ਤਾਂ ਭੁਲੇਖਾ ਜੀ, ਜਿਹੜਾ ਨਾ ਸੁੱਕਾ ਆਪਾਂ ਸੁੱਕੀ ਖੁਰਾਕ ਜ਼ਿਆਦਾ ਪਾਉਂਦੇ ਆ ਨਾ ਪਸ਼ੂਆਂ ਨੂੰ, ਉਹਨਾਂ ਦੇ ਨਾਲ ਉਹ ਨਾਲੇ ਤਾਂ ਹਾਜ਼ਮ ਕਰਨੇ ਔਖੇ ਆ।
ਹਾਂ। ਇਹ 1.5 ਕੁ ਮਹੀਨੇ ਦਾ,
ਹਾਂ, ਉਹ ਨਹੀਂ ਨਹੀਂ, 2 ਮਹੀਨਿਆਂ ਦਾ ਤਾਂ ਹੈਗਾ ਯਾਰ, ਐਵੇਂ 1.5 ਮਹੀਨੇ ਦਾ ਨਹੀਂ ਕਹਿਣਾ।
2 ਮਹੀਨੇ ਦਾ।
ਇਹ ਆਪਣੇ ਕੋਲੇ ਵੀ ਇਹ ਪੁੱਤਰ ਦੇ ਦਿੱਤੇ ਵੇ ਆ, ਇਹ ਤੋਂ ਬੱਕਰੀ ਲਈ ਸੀ, ਦੋ ਬੱਕਰੇ ਆ।
ਅੱਛਾ, ਇਹ ਕਿਹੜਾ ਪਿੰਡ ਆ?
ਇਹਦੇ ਕੋਲੇ ਬਾਪੂ ਕੋਲੇ ਵੀ ਹੈ ਬੱਕਰੀ ਨਾਲ ਹੀ ਹੈ।
ਨਾਲ ਹੀ। ਅੱਛਾ, ਚਾਕਰੀ ਆ, ਠੀਕ ਹੈ।
ਹਾਂਜੀ ਹਾਂਜੀ, ਚਕਰੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਲਓ ਬਈ, ਤੁਹਾਨੂੰ ਬੱਕਰਾ ਦਿਖਾਇਆ ਤੇ ਦੱਸਿਓ ਕਮੈਂਟਾਂ 'ਚ ਜੇ ਕਿਸੇ ਲਵੇ ਐਡਾ ਬੱਕਰਾ ਖੜਾ ਤਾਂ ਆਹ ਕਮੈਂਟ ਕਰ ਦਿਓ ਵੀਡੀਓ ਤੇ। ਇਹ ਐਂ ਜੇ ਕੋ ਪੱਟਦਾ ਬਾਈ ਮਿੱਟੀ
ਉਹ ਆਦਤ ਹੀ ਹੁੰਦੀ ਆ ਪੋਲਾ ਕਰਕੇ ਬੈਠਣ ਦੀ, ਤਾਂ ਤੈਨੂੰ ਪਤਾ ਬੈਠੂ ਹੁਣ ਸਾਰੀ ਦਿਹਾੜੀ ਯਾਰ ਫੋਟੋਆਂ ਹੀ ਲਿਖਾਈ ਜਾਂਦੇ ਤੇ ਖਿੱਚਾ ਧੂਈ ਵਾਲੀ ਹੁੰਦੀ ਆ।
ਐ ਬੈਠੂਗਾ ਹੁਣ। ਅੱਛਾ, ਲਓ
ਹਾਂ,
ਉਹ ਬੱਕਰੀਆਂ ਕ੍ਰਾਸ ਕਰਨ ਆ ਜਾਂਦੇ ਹੈ ਆ ਜਿਹੜੀ?
ਹਾਂ, ਬੱਕਰੀ ਆ ਜਿਹੜੀ ਵੀਰ ਤਾਂ ਘੱਟ ਆਉਂਦੇ ਆ।
ਫਾਰਮ ਵਾਲੇ।
ਤਕੜੇ, ਹਾਂ, ਫਾਰਮ ਵਾਲੇ ਦੂਰੋਂ ਦੂਰੋਂ ਯਾਰ ਬੰਦੇ ਆਉਂਦੇ ਆ, ਜਿਵੇਂ ਘੋੜੀਆਂ ਨਹੀਂ ਲੈ ਕੇ ਜਾਂਦੇ ਗੱਡੀਆਂ ਤੇ ਆਏ, ਹਾਂ, ਐਵੇਂ ਆਉਂਦੇ ਆ।
ਐਵੇਂ। ਤੇ ਲਓ ਬਾਈ, ਬਾਈ ਤੋਂ ਕ੍ਰਾਸਿੰਗ ਕਰਾ ਸਕਦੇ ਹੋ ਜੇ ਬੱਕਰੀਆਂ ਕਰਾਉਣੀਆਂ ਨੇ ਤਾਂ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।
ਕਾਫੀ ਦੂਰ ਤੱਕ।
ਠੀਕ ਆ ਕਰਮਜੀਤ ਬਾਈ?
ਹਾਂਜੀ, ਠੀਕ ਹੈ ਜੀ, ਧੰਨਵਾਦ ਵੀਰੇ।